Sir. Ji ma'am. Ji sir.
These are my parents, my mother and father.
Ji sir.
I left charge in the afternoon. Yes, अभी mama is taking charge. एक ब्लू पेन दे दीजिए।
Sir, blue.
Thank you, Anu. Special Chief Secretary to Government of Punjab and then Chief Secretary. ठीक है, आप ये चेंज कर दो। आप फोटो ले रहे हो तो मैं फोटो ले लेती हूँ।
ਗੁਰੂ ਕੀ ਨਗਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦੀ ਹਾਂ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਹੈ। ਇੱਕ ਗੁਰੂਆਂ ਵੱਲੋਂ ਵਸਾਈ ਹੋਈ ਨਗਰੀ ਹੈ ਤੇ ਇੱਥੇ ਮੈਨੂੰ ਇਸ ਪਵਿੱਤਰ ਸਥਾਨ ਤੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ। ਮਾਨਯੋਗ ਸੀਐਮ ਸਰ ਦਾ ਮੈਂ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ ਕਿ ਪਹਿਲੀ ਵਾਰੀ ਇੱਕ ਲੇਡੀ ਆਫੀਸਰ ਨੂੰ ਅੰਮ੍ਰਿਤਸਰ ਜਿਹਾ ਜ਼ਿਲ੍ਹਾ ਸਾਂਭਣ ਨੂੰ ਮਿਲਿਆ ਹੈ ਤੇ ਮੈਂ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਵਾਂਗੀ। ਮੈਂ ਸਾਰੇ ਨਾਗਰਿਕਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹਾਂ। ਮੇਰੀ ਟੀਮ ਪੂਰੀ ਇੱਥੇ ਹਾਜ਼ਰ ਰਹੇਗੀ। ਤੁਸੀਂ ਮੇਰੇ ਨਾਲ ਸਿੱਧਾ ਰਾਬਤਾ ਕਰ ਸਕਦੇ ਹੋ। ਇਨਫੈਕਟ ਮੈਨੂੰ ਲੱਗਦਾ ਕਿ ਸਾਂਝੇਦਾਰੀ ਨਾਲ ਤੇ ਰਲ ਮਿਲ ਕੇ ਕੋਈ ਵੀ ਜੋ ਵੀ ਤੁਹਾਡੀ ਦਿੱਕਤਾਂ ਹੈਗੀਆਂ ਜਾਂ ਕੋਈ ਸੁਜੈਸ਼ਨਸ ਹੈਗੀ, ਤੁਹਾਡੀ ਕੋਈ ਸੁਝਾਅ ਹੈਗੇ ਹੈ ਜਿਹੜੇ ਤੁਸੀਂ ਦੇਣਾ ਚਾਹੁੰਦੇ ਹੋ, ਸਿੱਧੇ ਤੁਸੀਂ ਮੈਨੂੰ ਦੇ ਸਕਦੇ ਹੋ। ਐਂਡ ਇਕੱਠੇ ਮਿਲ ਕੇ ਅਸੀਂ ਜਿਹੜਾ ਇਹ ਪਵਿੱਤਰ ਇਹ ਧਰਤੀ ਹੈਗੀ ਹੈ, ਮਹਾਨ ਧਰਤੀ ਹੈਗੀ ਹੈ, ਜਿੱਥੇ ਸੈਲਾਨੀ ਅੰਤਰਰਾਸ਼ਟਰੀ ਦੇਸ਼ਾਂ ਤੋਂ ਵੀ ਆਉਂਦੇ ਹੈਗੇ ਹੈ, ਉਹਨੂੰ ਜੋ ਵੀ ਡਿਵੈਲਪਮੈਂਟ ਦੀ ਨੀਡਸ ਹੈਗੀਆਂ, ਕੁਝ ਪ੍ਰਾਇਓਰਿਟੀਜ਼ ਹੈਗੀਆਂ, ਸਿਟੀਜ਼ਨ ਸਰਵਿਸਿਜ਼ ਖੱਜਲ ਖੁਆਰੀ ਦੇ ਬਗੈਰ ਮਿਲੇ, ਇਨ ਚੀਜ਼ਾਂ 'ਤੇ ਮੈਂ ਫੋਕਸ ਕਰਾਂਗੀ। ਤੇ ਜਿਸ ਤਰੀਕੇ ਨਾਲ ਮੈਨੂੰ ਇੱਕ ਮੌਕਾ ਮਿਲਿਆ ਹੈਗਾ ਹੈ, being a lady I have attained this honour, but ਇੰਨੇ ਸਾਲਾਂ ਬਾਅਦ ਇੱਕ ਲੇਡੀ ਨੂੰ ਮੌਕਾ ਮਿਲਿਆ ਹੈਗਾ ਹੈ। ਮੈਂ ਇਹ ਚਾਹੁੰਦੀ ਹਾਂ ਕਿ ਇਸ ਜ਼ਿਲ੍ਹੇ ਦੇ ਵਿੱਚ ਇੱਦਾਂ ਦਾ ਇੱਕ ਮਾਹੌਲ ਹੋਵੇ ਜਿਹਦੇ ਵਿੱਚ ਜੋ ਵੀ ਨਾਗਰਿਕ ਦੀ ਆਪਣੀ ਹਿਸਾਬ ਨਾਲ ਉਹਨਾਂ ਦੀ ਬੈਸਟ ਕੇਪੇਬਿਲਿਟੀ, ਬੈਸਟ ਕਪੈਸਿਟੀ ਹੈ, ਉਹ ਉਸ ਤਰੀਕੇ ਦੀ ਜ਼ਿੰਦਗੀ ਐਕਸੈਸ ਕਰ ਪਾਵੇ ਤੇ ਉਹ ਮਾਹੌਲ ਪੈਦਾ ਕਰਨਾ ਉਹ ਸਾਡਾ ਕੰਮ ਹੈ ਤੇ ਉਹਨਾਂ ਦੇ ਸੁਪਨੇ ਪੂਰੇ ਕਰਨਾ ਉਹਨਾਂ ਦਾ ਕੰਮ ਹੈ। ਲੇਕਿਨ ਸੁਪਨਿਆਂ ਨੂੰ ਐਕਸੈਸ ਕਰਨ ਲਈ ਜੋ ਭਾਵੇਂ ਐਜੂਕੇਸ਼ਨ ਹੈਗੀ ਹੈ, ਸਕਿੱਲ ਡਿਵੈਲਪਮੈਂਟ ਹੈਗੀ ਹੈ, ਹੈਲਥ ਕੇਅਰ ਹੈਗੀ ਹੈ, ਇਹ ਚੀਜ਼ਾਂ ਸਾਡੀਆਂ ਪ੍ਰਾਇਓਰਿਟੀਜ਼ ਰਹਿਣਗੀਆਂ। ਸੋ ਤੁਹਾਡੀ ਸ਼ੁਭਕਾਮਨਾਵਾਂ ਨਾਲ, ਦੁਆਵਾਂ ਨਾਲ, ਜਿਹੜੀ ਮੈਨੂੰ ਸੋਸ਼ਲ ਮੀਡੀਆ ਤੇ ਵੀ ਕਾਫੀ ਆਈਆਂ ਨੇ, ਮੈਂ ਤੁਹਾਡੀ ਧੰਨਵਾਦੀ ਹੈਗੀ ਹਾਂ ਤੇ ਮੈਂ ਤਨਦੇਹੀ ਨਾਲ, ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਇੱਥੇ ਕੰਮ ਕਰਾਂਗੀ। ਐਂਡ ਮੈਂ ਇਹ ਚਾਹੁੰਦੀ ਹਾਂ ਕਿ ਜਲਦੀ ਅਸੀਂ ਜਿਹੜਾ ਇੱਕ ਸੋਸ਼ਲ ਮੀਡੀਆ ਹੈਂਡਲ ਵੀ ਰਿਲੀਜ਼ ਕਰਾਂਗੇ, ਬਟ ਮੈਂ ਐਕਚੁਅਲੀ ਸਿਟੀਜ਼ਨ ਤੋਂ ਸੁਣਨਾ ਚਾਹੁੰਦੀ ਹਾਂ ਕਿ ਉਹਨਾਂ ਦੀ ਕੀ ਪ੍ਰਾਇਓਰਿਟੀਜ਼ ਨੇ, ਉਸ ਤਰੀਕੇ ਨਾਲ ਅਸੀਂ ਅੱਗੇ ਕੰਮ ਕਰਾਂਗੇ।
ਟਾਈਮਿੰਗ ਹੋਏਗੀ ਲੋਕਾਂ ਨੂੰ ਮਿਲਣ ਵਾਸਤੇ ਕਿ ਨਾ ਜਦੋਂ ਮਰਜ਼ੀ ਮਿਲ ਸਕਦੇ ਕੋਈ ਵਾਸਤੇ ਸ਼ਹਿਰ ਵਾਸੀ ਨੂੰ ਪ੍ਰੋਬਲਮ ਹੋਏ?
ਜੀ। ਜੀ, ਜਿੱਦਾਂ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੈਗੇ ਹੈ, ਹਰ ਥਰਸਡੇ ਨੂੰ ਜਿਹੜਾ ਹੈਗਾ ਸਾਰੇ ਡੀਸੀਜ਼ ਨੂੰ ਦਫ਼ਤਰ ਦੇ ਵਿੱਚ ਬੈਠ ਕੇ ਗੱਲ ਸੁਣਨੀ ਹੁੰਦੀ ਹੈਗੀ ਹੈ ਤੇ ਟਿਊਜ਼ਡੇ ਤੇ ਫਰਾਈਡੇ ਸਰਕਾਰ ਆਪਦੇ ਦੁਆਰ ਦੇ ਜਿਹੜੇ ਕੈਂਪਸ ਹੈਗੇ ਹੈ, ਉਹ ਲੋਕਾਂ ਦੇ ਘਰਾਂ 'ਚ ਜਾ ਕੇ ਲੱਗਦੇ ਨੇ, ਉਹਨਾਂ ਦੇ ਵਿਲੇਜਿਸ ਦੇ ਵਿੱਚ, ਉਹਨਾਂ ਦੇ ਵਾਰਡਸ ਦੇ ਵਿੱਚ ਜਿਹੜੇ ਕੈਂਪਸ ਲੱਗਦੇ ਨੇ, ਉੱਥੇ ਅਸੀਂ ਪਹੁੰਚ ਕਰਾਂਗੇ। ਤੇ ਬਾਕੀ ਮੈਂ ਹਮੇਸ਼ਾ 24 ਘੰਟੇ ਮੈਂ ਤੇ ਮੇਰੀ ਟੀਮ ਤੁਹਾਡੇ ਲਈ ਹਾਜ਼ਰ ਹੈਗੇ ਹਾਂ। ਮੈਂ ਜਿਸ ਤਰੀਕੇ ਨਾਲ ਕਿਹਾ ਹੈ ਕਿ ਹੋ ਸਕਦਾ ਕੋਈ ਬਹੁਤ ਦੂਰ ਬੈਠਾ ਹੋਵੇ, ਕੋਈ ਲਾਈਵ ਮੈਨੂੰ ਕੁਝ ਭੇਜਣਾ ਚਾਹੁੰਦਾ ਹੋਵੇ, ਤਾਂ ਤੁਸੀਂ ਮੈਨੂੰ ਮੇਰੇ ਸੋਸ਼ਲ ਮੀਡੀਆ ਹੈਂਡਲਸ ਤੇ ਵੀ ਰੀਚ ਆਊਟ ਕਰ ਸਕਦੇ ਹੋ, WhatsApp ਰਾਹੀਂ ਵੀ ਰੀਚ ਆਊਟ ਕਰ ਸਕਦੇ ਹੋ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਲਦ ਤੋਂ ਜਲਦ ਜੋ ਵੀ ਸਿਟੀਜ਼ਨ ਫੀਡਬੈਕ ਸਾਨੂੰ ਮਿਲਦਾ ਹੈ, ਕਿਸੇ ਦੀ ਕੋਈ ਸ਼ਿਕਾਇਤ ਹੈ, ਕੋਈ ਉਹਨਾਂ ਦੇ ਕੰਪਲੇਂਟਸ ਹੈਗੀਆਂ। ਤੁਹਾਨੂੰ ਪਤਾ ਹੀ ਹੈ ਕਿ CM window ਵੀ ਇੱਥੇ ਸੈਟਅਪ ਹੋਈ ਹੋਣੀ ਹੈ, ਜਿਸ ਤਰੀਕੇ ਨਾਲ ਹਰ ਜ਼ਿਲ੍ਹੇ ਦੇ ਵਿੱਚ CM window setup ਹੋਈ ਸੀਗੀ, ਤਾਂ ਤੁਸੀਂ ਸਿੱਧਾ ਰਾਬਤਾ CM ਸਾਹਿਬ ਨਾਲ ਵੀ ਕਰ ਪਾ ਰਹੇ ਹੋ। ਸੋ ਮੈਨੂੰ ਲੱਗਦਾ ਕਿ ਐਕਸੈਸਿਬਿਲਿਟੀ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਮਹਿਸੂਸ ਨਹੀਂ ਹੋਊਗੀ, ਇਹ ਮੇਰਾ ਵਾਅਦਾ ਹੈ। ਤੇ I think ਇਕੱਠੇ ਮਿਲ ਕੇ ਅਸੀਂ ਬਹੁਤ ਦੂਰ ਤੱਕ, ਆਲਰੇਡੀ ਜਿਹੜਾ ਅੰਤਰਰਾਸ਼ਟਰੀ ਮੈਪ ਤੇ ਅੰਮ੍ਰਿਤਸਰ ਆਇਆ ਹੋਇਆ ਹੈ, ਉਹਨੂੰ ਇੱਕ ਰੰਗਲਾ ਪੰਜਾਬ ਦੇ ਮਾਡਲ ਦੇ ਵਿੱਚ ਲੈ ਕੇ ਆ ਸਕਦੇ ਹਾਂ। Thank you.